ਘਰ ਵਿੱਚੋਂ ਔਰਤ ਦੀ ਲਾਸ਼ ਬਰਾਮਦ, ਪੁਲਿਸ ਜਾਂਚ 'ਚ ਜੁੱਟੀ। ਅੱਜ ਕਸਬਾ ਨਡਾਲਾ ਵਿਖੇ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਇੱਕ ਘਰ ਵਿੱਚ ਔਰਤ ਦੀ ਲਾਸ਼ ਮਿਲਣ ਦੀ ਖਬਰ ਸਾਹਮਣੇ ਆਈ। ਇਸ ਦੌਰਾਨ ਚੌਂਕੀ ਇੰਚਾਰਜ ਨਡਾਲਾ ਦਲਵਿੰਦਰਬੀਰ ਸਿੰਘ ਪੁਲਿਸ ਪਾਰਟੀ ਸਣੇ ਮੌਕੇ ਤੇ ਪੁੱਜੇ ਤੇ ਕੀ ਵੇਖਿਆ ਕਿ ਇੱਕ ਵਿਆਹੁਤ ਔਰਤ ਦੀ ਲਾਸ਼ ਗਲੀ ਸੜੀ ਹਾਲਤ ਵਿੱਚ ਪਈ ਹੈ ਤੇ ਮ੍ਰਿਤਕ ਔਰਤ ਦੇ ਗਲ ਵਿੱਚ ਤੇ ਉਕਤ ਕਮਰੇ ਦੇ ਪੱਖੇ ਤੇ ਚੁੰਨੀ ਲਟਕ ਰਹੀ ਹੈ। ਇਸ ਘਟਨਾ ਪਿੱਛੇ ਕੀ ਕਾਰਨ ਹੈ, ਪੁਲਿਸ ਉਸ ਦੀ ਜਾਂਚ ਵਿੱਚ ਜੁਟ ਗਈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇਹ ਔਰਤ ਨਵਜੋਤ ਕੌਰ ਉਰਫ ਜੋਤੀ ਛੱਬੀ ਆਪਣੇ ਪਤੀ ਅਰਜਨ ਸਿੰਘ ਨਾਲ ਪਿਛਲੇ ਡੇਢ ਸਾਲ ਤੋਂ ਇੱਥੇ ਕਿਰਾਏ ਦੇ ਮਕਾਨ ਵਿੱਚ ਰਹਿੰਦੀ ਸੀ। ਮ੍ਰਿਤਕ ਔਰਤ ਦੇ ਦਿਓਰ ਬੱਬੂ ਤੇ ਸੱਸ ਹੰਸੀ ਵਾਸੀ ਥਿੰਦ ਧਾਰੀਵਾਲ ਨੇ ਦੱਸਿਆ ਕਿ ਮੇਰੇ ਪੁੱਤਰ ਦਾ ਨੌਂ ਸਾਲ ਪਹਿਲਾਂ ਨੂੰਹ ਨਵਜੋਤ ਕੌਰ ਜੋਤੀ ਨਾਲ ਵਿਆਹ ਹੋਇਆ ਸੀ ਤੇ ਪਿਛਲੇ ਕੁਝ ਸਮੇਂ ਤੋਂ ਇੱਥੇ ਨਡਾਲਾ ਵਿਖੇ ਕਿਰਾਏ ਦੇ ਮਕਾਨ ਤੇ ਰਹਿੰਦੇ ਸਨ ਤੇ ਮੇਰਾ ਪੁੱਤਰ ਅਰਜਨ ਤਕਰੀਬਨ ਦੋ ਮਹੀਨੇ ਪਹਿਲਾਂ ਵਿਦੇਸ਼ ਪੁਰਤਗਾਲ ਚਲਾ ਗਿਆ ਤੇ ਅੱਜ ਮੁੰਡੇ ਨੇ ਬਾਹਰੋਂ ਵਿਦੇਸ਼ ਤੋਂ ਫੋਨ ਕਰਕੇ ਰੋਂਦੇ ਹੋਏ ਦੱਸਿਆ ਕਿ ਮੰਮੀ ਉੱਥੇ ਜਾਓ, ਇਹ ਭਾਣਾ ਵਾਪਰ ਗਿਆ ਤੇ ਇੱਥੇ ਆ ਕੇ ਦੇਖਿਆ ਨੂੰਹ ਦੀ ਗਲੀ ਸੜੀ ਹਾਲਤ ਵਿੱਚ ਲਾਸ਼ ਬੈੱਡ ਉੱਤੇ ਪਈ ਸੀ ਤੇ ਕਮਰੇ ਦਾ ਏਸੀ ਚੱਲ ਰਿਹਾ ਹੈ। ਉਧਰ ਮੌਕੇ ਤੇ ਪੁੱਜੀ ਨਡਾਲਾ ਪੁਲਿਸ ਦਾ ਕਹਿਣਾ ਕਿ ਇਸ ਘਟਨਾ ਪਿੱਛੇ ਕੀ ਕਾਰਨ ਹੈ, ਤਫ਼ਤੀਸ਼ ਸ਼ੁਰੂ ਕਰ ਦਿੱਤੀ ਹੈ। ਗੋਬਿੰਦ ਸੁਖੀਜਾ ਜੀ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਅੰਕਲ, ਜਿਨ੍ਹਾਂ ਦੀ ਡੈਥ ਹੋਈ ਆ, ਕੀ ਲੱਗਦੇ ਸੀ ਤੁਹਾਨੂੰ? ਕਿੱਦਾਂ ਪਤਾ ਲੱਗਾ ਤੁਹਾਨੂੰ?
ਹਾਂਜੀ।
ਮੈਂ ਜਿਨ੍ਹਾਂ ਦੀ ਡੈਥ ਹੋਈ ਆ, ਕੌਣ ਸੀ, ਕੀ ਲੱਗਦੇ ਤੁਸੀਂ ਉਹਨਾਂ ਦੇ, ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਮੇਰੇ ਭਰਾ ਦੀ ਨੂੰਹ, ਮੇਰੀ ਨੂੰਹ ਹੀ ਲੱਗੀ।
ਅੱਛਾ।
ਕਿੱਦਾਂ ਪਤਾ ਲੱਗਾ ਤੁਹਾਨੂੰ?
ਸਾਨੂੰ ਮੈਨੂੰ ਤੇ ਆ ਮੁੰਡੇ ਨੇ ਦੱਸਿਆ, ਕਹਿੰਦੇ ਵੀ ਫੋਨ ਆਇਆ ਬਾਹਰੋਂ ਵੀ ਬੰਦੋ ਵੇਖੋ ਵੀ ਫੋਨ ਨਹੀਂ ਚੁੱਕਣ ਡਈ, ਵੀ ਇੰਨੇ ਚਿਰ ਦੋ ਤਿੰਨ ਦਿਨ ਹੋ ਗਏ ਫੋਨ ਕਿਉਂ ਨਹੀਂ ਚੁੱਕਣੀ, ਮੇਰਾ ਫੋਨ ਤੇ ਉਸ ਵੇਲੇ ਉਠਾਉਂਦੀ ਸੀ। ਤੇ ਫੋਨ ਨਹੀਂ ਚੁੱਕਿਆ ਤੇ ਮੁੜ ਕੇ ਫਿਰ ਪ੍ਰਾਹੁਣਾ ਸੀ, ਉਹਨੂੰ ਦੱਸਿਆ ਵੀ ਕਹਿੰਦਾ ਜਾ ਕੇ ਪਤਾ ਤਾਂ ਕਰੋ ਵੀ ਫੋਨ ਕਿਉਂ ਨਹੀਂ ਚੁੱਕਣ ਡਈ, ਮੇਰਾ ਵੀ ਨਹੀਂ ਚੁੱਕਣ ਡਈ ਨਾ ਤੁਹਾਡਾ ਚੁੱਕਣ ਡਈ। ਇੱਥੇ ਆਏ ਤੇ ਬੂਹਾ ਖੁੱਲ੍ਹਾ ਸੀ ਅੱਗੇ, ਇਹਨਾਂ ਨੇ ਖੋਲ੍ਹਿਆ ਬੂਹਾ, ਇਹਨਾਂ ਮਾਸੀ ਇਹਨਾਂ ਦੀ।
ਹੂੰ। ਅੱਛਾ।
ਬਸ ਥੋੜ੍ਹਾ ਘੰਟਾ ਕੁ ਹੋਇਆ ਆਇਆ ਨੂੰ ਅਸੀਂ।
ਹੂੰ ਹੂੰ।
ਉਹ ਚੰਗੇ ਭਲੇ ਵਸਣ ਡੇ ਇੱਥੇ, ਕੋਈ ਗੱਲ ਹੀ ਨਹੀਂ।
ਕੀ ਕੀ ਕਾਰਨ ਕੀ ਹੋ ਸਕਦਾ?
ਆਹ ਹੁਣ ਰੱਬ ਜਾਣੇ ਹੁਣ ਕੀ ਬਣਿਆ ਇਹਦੇ ਨਾਲ, ਮਤਲਬ ਚੁੰਨੀ ਜਿਹੀ ਆਵੇ ਉੱਤੇ ਟੰਗੀ ਆ ਤੇ ਫਾਹਾ ਜਿਹਾ ਲੱਗਾ ਬਸ।
ਠੀਕ ਹੈ।